ਕਿ ਦਿਓਰ ਆ ਜਿਹੜਾ ਆਪਣੀ ਭਾਬੀ ਦੇ ਨਾਲ ਜਿਹੜਾ ਗਲਤ ਕੰਮ ਕਰਨ ਨੂੰ ਕਹਿ ਰਿਹਾ ਸੀਗਾ ਤੇ ਧੱਕੇ ਨਾਲ ਸ਼ਰਾਬ ਪਿਆ ਰਿਹਾ ਸੀਗਾ ਤੇ ਉਸ ਦੀ ਇਸ ਵਕਤ ਮਾਤਾ ਜੀ ਨਾਲ ਆ ਤੇ ਨਾਲ ਦੱਸਦੇ ਕਿ ਪ੍ਰਧਾਨ ਨੇ ਇਸ ਵਕਤ ਸਾਰੇ ਤੇ ਲੜਕੀ ਵੀ ਮੌਜੂਦ ਹੈ। ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰ ਹੁਣ ਕੀ ਸਾਰੀ ਗੱਲਬਾਤ ਹੋਈ ਸੀ। ਸ਼ਰਾਬ ਪੀਣ ਲਈ ਕਹਿ ਰਹੇ ਸੀ, ਗਲਤ ਕੰਮ ਕਰਨ ਨੂੰ ਤੁਹਾਡੇ ਦਿਓਰ ਨੇ ਕਿਹਾ, ਕੀ ਸਾਰੀ ਗੱਲਬਾਤ ਹੋਈ ਹੈ? ਡਰੋ ਨਾ, ਖੋਲ ਕੇ ਦੱਸੋ ਕੀ ਗੱਲ ਹੋਈ ਸਾਰੀ।
ਮਤਲਬ ਕਿ ਉਹ ਆਪਸ ਵਿੱਚ ਪੀਂਦੇ ਪਏ ਸੀਗੇ ਕਿ ਮੈਨੂੰ ਵੀ ਜ਼ਿਆਦਾ ਮਤਲਬ ਕਿ ਦਬਾਅ ਪਾ ਰਹੇ ਕਿ ਤੂੰ ਵੀ ਪੀ ਸ਼ਰਾਬ, ਨੋਰਮਲ ਆ ਤੂੰ ਪੀ।
ਹੂੰ
ਮੈਨੂੰ ਧੱਕੇ ਨਾਲ ਪਿਲਾਈ ਇਹਨਾਂ ਨੇ ਸ਼ਰਾਬ।
ਤੁਹਾਡਾ ਨਾਮ ਸਿੰਮੀ ਹੈ ਤੇ ਤੁਹਾਡੇ ਜਿਹੜੇ ਹਸਬੰਡ ਦਾ ਕੀ ਨਾਮ ਹੈ
ਹਾਂਜੀ। ਨਿਸ਼ਾ ਸੂਰੀ ਨੇ ਮੈਨੂੰ ਧੱਕੇ ਨਾਲ ਸ਼ਰਾਬ ਪਿਲਾਈ ਸੀ। ਜਿਹੜੇ ਮੇਰੇ ਨਨਾਣਾ ਦੋ ਹੈਗੀਆਂ ਵਾ।
ਹੂੰ।
ਦਿਓਰ ਹੈ, ਦਿਓਰ ਮੇਰੇ ਨਾਲ ਗਲਤ ਟੱਚ ਕਰਦਾ ਸੀਗਾ ਕਦੀ ਕੱਲਾ ਮਤਲਬ ਕਿ ਹੋਵੇ ਤਾਂ ਮੈਨੂੰ ਬਹੁਤ ਗਲਤ ਵੀ ਕੀਤਾ ਇਹਨਾਂ ਨੇ। ਜਦੋਂ ਮੇਰਾ ਘਰ ਵਾਲਾ ਦਿੱਲੀ ਜਾਂਦਾ ਸੀਗਾ ਤੇ ਉਹ ਮੇਰੇ ਨਾਲ ਛੇੜਬਾਨ ਜ਼ਿਆਦਾ ਕਰਦਾ ਸੀਗਾ, ਮਤਲਬ ਕਿ ਇੱਕ ਦੋ ਵਾਰੀ ਮੇਰੇ ਕਮਰੇ ਦੇ ਵਿੱਚ ਵੀ ਆ ਗਿਆ ਜਦੋਂ ਮੈਂ ਕੱਪੜੇ ਚੇਂਜ ਕਰ ਰਹੀ ਸੀ।
ਹੂੰ ਹੂੰ ਤੁਸੀਂ ਕਿੱਥੇ ਰਹਿੰਦੇ ਹੋ ਉੱਦਾਂ
ਰਾਜਨਗਰ ਬਸਤੀ ਬਾਵਾ ਖੇਲ।
ਤੁਹਾਡੇ ਸਹੁਰੇ ਆ ਉੱਥੇ?
ਨਹੀਂ ਨਹੀਂ, ਮੈਂ ਆਪਣਾ ਦੱਸ ਰਸਤਾ ਮਹੱਲਾ ਮਤਲਬ ਕਿ ਅ,
ਅੱਛਾ, ਤੁਹਾਡੇ ਸਹੁਰੇ ਕਿੱਥੇ ਨੇ?
ਕੱਲ ਕੱਲੋਵਾੜੀ ਮੁਹੱਲਾ
ਕਲੋਵਾੜੀਆਂ ਮਹੱਲਾ ਮਤਲਬ 6 ਦਸੰਬਰ।
ਵਿਆਹ ਕਦੋਂ ਹੋਇਆ ਸੀ ਤੁਹਾਡਾ? 6 ਦਸੰਬਰ ਨੂੰ ਤੇ ਵਿਆਹ ਤੋਂ ਕਿੰਨੇ ਦਿ- ਦਿਨਾਂ ਬਾਅਦ ਜਾਂ ਕਿੰਨੇ ਮਹੀਨਿਆਂ ਬਾਅਦ ਇਦਾਂ ਤੰਗ ਪਰੇਸ਼ਾਨ ਕਰਨ ਲੱਗ ਪਏ?
ਜੀ। ਉਹਨਾਂ ਨੇ ਮਤਲਬ ਕਿ 10 ਦਿਨ ਬਾਅਦ ਸਟਾਰਟ ਕਰ ਦਿੱਤਾ। ਮੇਰਾ ਮੰਗਲ ਸੂਤਰ ਵੀ ਉਹਨਾਂ ਨੇ ਲਹਾ ਲਿਆ, ਰਿੰਗ ਵੀ ਅੰਗੇਜਮੈਂਟ ਨਾਲ ਪਿਆਰ ਪਿਆਰ ਨਾਲ ਲਹਾ ਲਈ ਕਿ ਬਾਹਰ ਮੋਲਣੀ ਆ।
10 ਦਿਨ ਬਾਅਦ?
ਮੇਰਾ ਸਾਰਾ ਸਮਾਨ ਗਹਿਣਾ ਗੁਣਾ ਰੱਖ ਲਿਆ ਆਪਣੇ।
ਹੂੰ ਧੱਕੇ ਨਾਲ ਕੌਣ ਸ਼ਰਾਬ ਪਿਆ ਰਹੇ ਸੀ ਤੁਹਾਨੂੰ?
ਨਿਸ਼ਾ ਸੂਰੀ, ਉਹਨਾਂ ਦੀ ਨਨਾਣ ਮੇਰੀ ਮੇਰੀ।
ਉਹਨਾਂ ਦੀ ਨਨਾਣ ਥੋ- ਅੱਛਾ, ਤੁਹਾਡੀ ਨਨਾਣ ਹੈ, ਉਹਦੀ ਭੈਣ ਹੈ ਜਿਹੜੀ ਨਿਸ਼ਾ ਸੂਰੀ, ਉਹ ਇੱਥੇ ਰਹਿੰਦੀ ਹੈ ਨਾਲ ਹੀ ਕਿ ਇੱਥੇ ਰਹਿੰਦੀ ਹੈ।
ਜੀ। ਹਾਂਜੀ। ਨਹੀਂ ਨਹੀਂ, ਇੱਥੇ ਹੀ ਰਹਿੰਦੀ ਆ ਹਾਂਜੀ।
ਤੇ ਹੋਰ ਤੁਹਾਡੇ ਦਿਓਰ ਨੇ ਕੀ ਤੁਹਾਨੂੰ ਗੱਲਬਾਤ ਕਹੀ ਹੈ ਸਾਰੀ?
ਗੱਲਬਾਤ ਮਤਲਬ ਕਿ ਜਦੋਂ ਵੀ ਮੈਂ ਕਿਚਨ 'ਚ ਹੁੰਦੀ ਆ, ਕੰਮ-ਕੁਮ ਕਰਦੀ ਆ ਤੇ ਹੱਥ ਹੁੱਥ ਲਾਉਂਦਾ ਵਾ। ਮੈਂ ਕਈ ਵਾਰੀ ਦੱਸਣ ਦੀ ਕੋਸ਼ਿਸ਼ ਕੀਤੀ ਘਰਦਿਆਂ ਨੇ, ਬਟ ਉਲਟਾ ਮੇਰੇ ਤੇ ਹੀ ਉਹਨਾਂ ਨੇ ਹੱਥ ਚੁੱਕਣਾ ਸਟਾਰਟ ਕਰਤਾ ਕਿ ਫਿਰ ਕੀ ਹੋ ਗਿਆ।
ਹੂੰ।
ਇੱਕ ਦੋ ਵਾਰੀ ਮੇਰੇ ਕਮਰੇ ਦੇ ਵਿੱਚ ਮੈਂ ਸੁੱਤੀ ਹੋਈ ਸੀ, ਅਮ ਇੱਕ ਵਾਰੀ ਆ ਵੀ ਗਿਆ ਸੀ ਕਮਰੇ ਦੇ ਵਿੱਚ, ਮੈਂ ਤਾਂ ਵੀ ਆਪਣੇ ਬਚਾ ਲਈ ਬਾਹਰ ਆਈ ਹਾਂ, ਤਾਂ ਵੀ ਉਹਦੀ ਸੱਸ ਕਹਿੰਦੀ ਕਿ ਮੇਰੀ ਕੀ ਚੱਲਦਾ ਰਹਿੰਦਾ ਦਿਓਰ ਭਰਜਾਈ ਦੇ ਵਿੱਚ ਇਹ ਮਜ਼ਾਕ।
ਹੂੰ ਮਤਲਬ ਤੁਹਾਡੇ ਨਾਲ ਗਲਤ ਕੰਮ ਕਰਨ ਨੂੰ ਕਹਿ ਰਿਹਾ ਤੇ ਸੱਸ ਅੱਗੇ ਕਹਿੰਦੀ ਆ ਇਹੋ ਜਿਹਾ ਮਜ਼ਾਕ ਚੱਲਦਾ ਹੈ।
ਤੇ ਇੱਕ ਦੋ ਵਾਰੀ ਹਾਂਜੀ। ਜੀ ਜੀ। ਹਾਂਜੀ।
ਆਪਣੀ ਸੱਸ ਨੂੰ ਪੁੱਛਣਾ ਤੁਹਾਡੇ ਦੇਰ ਨੂੰ ਇਹੋ ਜਿਹਾ ਮਜ਼ਾਕ ਕੀਤਾ ਹੈ? ਜੇ ਉਹਨਾਂ ਦੀ ਕੁੜੀ ਨਾਲ ਇਹ ਕੰਮ ਹੋਵੇ। ਸੋ ਬਿਲਕੁਲ ਇਸ ਵਕਤ ਲੜਕੀ ਦੀ ਜਿਹੜੀ ਮਦਰ ਹੈ ਉਹ ਵੀ ਉਰੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕੀ ਮਸਲਾ ਹੈ ਉਹਨਾਂ ਦਾ। ਔਰ ਇਹ ਕੰਪਲੇਂਟ ਦੇਣ ਲਈ ਜਿਹੜੇ ਪਹੁੰਚੇ ਸੀਪੀ ਆਫਿਸ ਥਾਪਰ ਸਾਹਿਬ, ਅੰਦਰ ਕੀ ਗੱਲ ਹੋਈ ਹੈ, ਪ੍ਰਸ਼ਾਸਨ ਦੇ ਨਾਲ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਅਹ ਜੀ, ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜ ਦੇ ਪੰਜਾਬ ਚੇਅਰਮੈਨ। ਅੱਜ ਇੱਕ ਸਾਡੇ ਕੋਲ ਇੱਕ ਪਰਿਵਾਰ ਆਇਆ, ਇੱਕ ਬੱਚੀ ਆਈ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਦੁੱਖ ਦੱਸਿਆ ਸਾਨੂੰ ਕਿ ਉਹਨਾਂ ਦੀ ਜਿਹੜਾ ਦੁੱਖ ਸੁਣ ਕੇ ਅਸੀਂ ਉਹਨਾਂ ਦੇ ਨਾਲ ਅੱਜ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਪੁਲਿਸ ਕਮਿਸ਼ਨ ਸਾਹਿਬ ਨੂੰ ਮਿਲੇ ਆ, ਤਨਵੀਰ ਕੌਰ ਜੀ ਨੂੰ। ਉਹਨਾਂ ਨੇ ਵਿਸ਼ਵਾਸ ਦਿਵਾਇਆ, ਉਹਨਾਂ ਨੂੰ ਸਾਰੀ ਕਹਾਣੀ ਦੱਸੀ ਹੈ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਬੱਚੀ ਨਾਲ ਇਨਸਾਫ ਕਰਾਂਗੇ ਤੇ ਇਹਨੂੰ ਪੂਰਾ ਇਨਸਾਫ ਦਾਂਗੇ। ਕਿ ਜਿਹੜਾ ਇਹਨਾਂ ਨੇ ਸਾਨੂੰ ਗੱਲ ਦੱਸੀ ਹੈ, ਗੱਲ ਬੜੀ ਸ਼ਰਮਨਾਕ ਗੱਲ ਹੈ ਕਿ ਦੱਸਿਆ ਗਿਆ ਕਿ 6 ਮਹੀਨੇ ਕੀ ਹੁੰਦਾ, 6 ਮਹੀਨੇ ਤੇ ਚਾਹ ਵੀ ਪੂਰੇ ਨਹੀਂ ਹੁੰਦੇ।
ਹੂੰ
6 ਮਹੀਨੇ ਪਹਿਲੇ ਇਸ ਲੜਕੀ ਦਾ ਵਿਆਹ ਹੋਇਆ ਵਾ, ਇਸ ਬੱਚੇ ਦਾ ਵਿਆਹ ਹੋਇਆ ਤੇ ਜਿਹੜੇ ਇਹਦੇ ਸਹੁਰਾ ਪਰਿਵਾਰ ਹੈ, ਸਹੁਰਾ ਸ਼ਰਾਬ ਪੀਂਦਾ, ਨਨਾਣ ਬਾਹਰੋਂ ਆਈ ਹੈ ਫੋਰਨ ਤੋਂ ਸ਼ਰਾਬ ਪੀਂਦੀ ਹੈ, ਦੇਵਰ ਸ਼ਰਾਬ ਪੀਂਦਾ ਵਾ। ਕਿ ਜੇ ਤੁਸੀਂ ਸ਼ਰਾਬ ਪੀਂਦੇ ਆ ਕਿ ਕੋਈ ਅਹ, ਮਤਲਬ ਕਿ ਜੇ ਤੁਹਾਡੇ ਘਰ ਕਿਸੇ ਕੋਈ ਲੜਕੀ ਆ ਗਈ ਹੈ ਚਲੋ ਉਹਨੇ ਤਾਂ ਤੁਹਾਡੇ ਘਰ ਜਿਹੜਾ ਅਹ, ਰਹਿਣ ਦਾ ਤਰੀਕਾ ਸਿੱਖਣਾ ਹੁੰਦਾ। ਜਦੋਂ ਕੁੜੀ ਕਿਸੇ ਦੂਜੇ ਘਰ ਜਾਂਦੀ ਹੈ ਉਹ ਤਰੀਕਾ ਸਿੱਖਦੀ ਹੈ ਪਰ ਇਹਨੂੰ ਜਿਹੜਾ ਤਰੀਕਾ ਸੀ ਸ਼ਰਾਬ ਪਿਆ ਕੇ ਸਿਖਾਇਆ ਜਾਣਾ ਸੀਗਾ।
ਹੂੰ।
ਇਹਨੂੰ ਸ਼ਰਾਬ ਪੀਣ ਲਈ ਮਜਬੂਰ ਕੀਤਾ ਜਾਂ- ਜਾਂਦਾ ਸੀ ਤਾਂ ਕਿ ਅਹ ਇਹ ਦਰਅਸਲ ਇਹ ਗਰੀਬ ਪਰਿਵਾਰ ਤੋਂ ਸੀਗੀ ਤੇ ਇਹਦੇ ਤੇ ਜਿਹੜਾ ਕਹਿੰਦੇ ਨਾ ਜਿਹੜਾ ਪਾਣੀ ਆ ਉਹ ਹਮੇਸ਼ਾ ਨੀਵੇਂ ਪਾਸੇ ਡਿੱਗਦਾ ਵਾ ਤੇ ਇਹਨੂੰ ਦਬੋਚਿਆ ਜਾਂਦਾ ਸੀਗਾ ਤੇ ਜਿਹੜਾ ਕਿ ਹਸਬੰਡ ਸੀਗਾ ਉਹ ਵੀ ਕੋਈ ਇਹਦੇ ਨਾਲ ਕੋਈ ਸਟੈਂਡ ਨਹੀਂ ਕਰਦਾ ਸੀ ਤੇ ਜਿਹੜਾ ਦੇਵਰ ਸੀ ਜਦੋਂ ਵੀ ਕਿਤੇ ਉਸ ਘਰ ਦੇ ਵਿੱਚ ਇਹ ਆਪਣਾ ਜਿਹੜਾ ਕਿ ਕੰਮਕਾਜ ਕਰਦੀ ਸੀ ਆਂਦਾ ਜਾਂਦਾ ਇਹਨੂੰ ਗਲਤ ਤਰੀਕੇ ਨਾਲ ਟੱਚ ਕਰਦਾ ਸੀਗਾ ਜੋ ਕਿ ਇਹਨਾਂ ਦੇ ਦੱਸਣ ਮੁਤਾਬਕ ਕਿ ਇਹਨੂੰ ਟੱਚ ਗਲਤ ਕਰਦਾ ਸੀ ਉਹ ਇੱਕ ਬੜਾ ਨਿੰਦਣਯੋਗ ਹੈ ਕਿ ਜੇ ਦਿਓਰ ਭਰਜਾਈ ਦਾ ਇੱਕ ਰਿਸ਼ਤਾ ਜਿਹੜਾ ਹੁੰਦਾ ਹੁੰਦਾ ਤਾਂ ਪਵਿੱਤਰ ਹੀ ਹੈ ਪਰ ਉਹ ਕਿਤੇ ਨਾ ਕਿਤੇ ਚਲੋ ਜੇ ਮਜ਼ਾਕ ਚੱਲਦਾ ਉਹ ਅਸੀਂ ਇਹ ਵੀ ਸਹਿਣ ਕਰ ਸਕਦੇ ਹਾਂ, ਪਰ ਗਲਤ ਟੱਚ ਕਰਨਾ ਕਿਆ ਉਹ ਜਾਇਜ਼ ਹੈ?
ਹੂੰ ਹੂੰ ਹੂੰ। ਹੂੰ ਹੂੰ ਹੂੰ
ਸੋ ਇਹ ਬਹੁਤ ਗਲਤ ਹੈ। ਉਹਦੀ ਹਰਕਤ ਇੱਥੇ ਤੱਕ ਵੱਧ ਗਈ ਜਦੋਂ ਉਹਦਾ ਹਸਬੰਡ ਆਪਣੇ ਕੰਮ ਲਈ ਦਿੱਲੀ ਗਿਆ ਤੇ ਉਹ ਇਹਨੂੰ ਕੱਲੀ ਵੇਖ ਕੇ ਇਸ ਨੂੰ ਕੱਲੀ ਵੇਖ ਕੇ ਉਸਨੇ ਅਹ ਕਮਰੇ ਵਿੱਚ ਜਾ ਕੇ ਇਹਦੇ ਨਾਲ ਜਬਰ ਜਨਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ।
ਹੂੰ ਹੂੰ
ਪਰ ਇਸ ਲੜਕੀ ਦੀ ਹਿੰਮਤ ਹੈ ਕਿ ਇਹਨੇ ਆਪਣੇ ਆਪ ਨੂੰ ਉਸ ਉਸ ਦਰਿੰਦੇ ਤੋਂ ਬਚਾਇਆ ਤੇ ਉਹ ਜਿਹੜੀ ਇਹਨੇ ਬਚਾ ਕੇ ਦੂਜੇ ਕਮਰੇ 'ਚ ਭੱਜੀ ਤੇ ਇਹਨੇ ਆਪਣੀ ਸੱਸ ਨੂੰ ਕਹਾਣੀ ਦੱਸੀ। ਉੱਤੇ ਸੱਸ ਕਹਿੰਦੀ ਇਹ ਜਿਹੜਾ ਰਿਸ਼ਤਾ ਹੈ ਕਿ ਦੇਰ ਤੇ ਭਰਜਾਈ ਦਾ ਮਜ਼ਾਕਾਂ ਵਾਲਾ ਯਾਰ ਇਹ ਮਜ਼ਾਕ ਹੈ ਕਿ ਆਪਾਂ ਅਸੀਂ ਵੀ ਕਹਿਣਾ ਚਾਹਾਂਗੇ ਕਿ ਜੇ ਹਾਂ ਕਿ ਮੈਂ ਪੁੱਛਿਆ ਕਿ ਮਾਤਾ ਜੀ ਅਗਰ ਤੁਸੀਂ ਵੀ ਕਿਸੇ ਟਾਈਮ ਵਿਆਹ ਕੇ ਆਏ ਹੋਵੋਗੇ ਕਿ ਤੁਹਾਡੇ ਦੇਵਰ ਨੇ ਵੀ ਤੁਹਾਡੇ ਨਾਲ ਇਦਾਂ ਦਾ ਕੁਝ ਕੀਤਾ ਸੀਗਾ?
ਹੂੰ ਨਹੀਂ ਉਹ ਵੀ ਕਿਸੇ ਦੀ ਭਾਬੀ ਲੱਗਦੀ ਹੋਣੀ ਉਹ ਵੀ ਇਦਾਂ ਮਜ਼ਾਕ ਕਰਦੀ ਰਹੀ ਆਪਣੇ ਦੇਰਾਂ ਨਾਲ।
ਬੜੀ ਸ਼ਰਮਨਾਕ ਗੱਲ ਹੈ। ਉਹ ਜਿਹੜੀ ਅਹ, ਨਨਾਨਾ ਵਾ ਉਹਨਾਂ ਸੇ ਸ਼ਰਮ ਹੈ ਤੁਸੀਂ ਵੀ ਲੜਕੀਆਂ ਹੋ ਇਹ ਵੀ ਲੜਕੀ ਹੈ ਤੁਸੀਂ ਕੱਲ ਨੂੰ ਕਿਸੇ ਦੇ ਘਰ ਜਾਣਾ ਵਾ। ਸੋ ਮੈਂ ਮੀਡੀਆ ਦੇ ਮਾਧਿਅਮ ਕਹਿਣਾ ਚਾਹਾਂਗਾ ਕਿ।